ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤਾਂ ਲਓ ਜੀ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੀ ਸਪੋਰਟ ਨਾਲ ਚੈਨਲ ਵੱਧ ਸਕਦੇ ਆ। ਇੱਕ ਦੂਜੇ ਦੀ ਸਪੋਰਟ ਆਪਾਂ ਕਰਾਂਗੇ ਤਾਂ ਚੈਨਲ ਵਧੂਗਾ ਗਾਹਾਂ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਪਜਾਮੇ ਦੀ ਮੋਹਰੀ ਮੋੜਨੀ ਦੱਸਦੇ, ਸੌਰੀ, ਮੋਹਰੀ ਆਪਾਂ ਪਜਾਮੇ ਦੀ ਇੱਦਾਂ ਮੋੜਨੀ, ਜਿੱਦਾਂ ਹੁਣ ਆਪਾਂ ਹਨਾ ਪਹਿਲਾਂ ਹੀ ਮੋੜ ਲਈ ਦੀ ਇੱਦਾਂ ਮੋੜ ਕੇ ਫਿਰ ਆਪਾਂ ਆਹ ਸੀਣ ਲਾਈ ਦੀ ਆ ਵਿੱਚ ਦੀ। ਇਹ ਨਹੀਂ ਆਪਾਂ ਇੱਦਾਂ ਨਹੀਂ ਲਾਉਣੀ ਹੈਗੀ, ਆਪਾਂ ਮੋਹਰੀ ਦੂਜੀ ਤਰ੍ਹਾਂ ਮੋੜਨੀ ਆ। ਜਿਹੜੀ ਮੋਹਰੀ ਥੱਲੇ ਮੁੜਦੀ ਹੈ ਨਾ, ਸੀਣ ਲਾ ਕੇ, ਤਾਂ ਸੀਣ ਲਾ ਕੇ ਮੈਂ ਨਿਸ਼ਾਨ ਲਾ ਲਿਆ ਆ, ਤਾਂ ਉੱਦਾਂ ਆਪਾਂ ਮੋਹਰੀ ਮੋੜਨੀ ਆ। ਉੱਦਾਂ ਆਪਣੀ ਮੋਹਰੀ ਦੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਆ। ਤੇ ਇੱਦਾਂ ਆਪਾਂ ਆਹ ਮੋਹਰੀਆਂ ਨੂੰ ਸੀਣ ਲਾ ਲਈ ਆ। ਚਾਹੇ ਤੁਸੀਂ ਸੀਣ ਪਹਿਲਾਂ ਤੁਹਾਨੂੰ ਲਾਉਣੀ ਪੈਣੀ, ਫਿਰ ਤੁਹਾਡੀ ਮੋਹਰੀ। ਮੈਂ ਆਹ ਦੇਖੋ ਨਿਸ਼ਾਨ ਲਾਏ ਵਾ, ਯੈਲੋ ਯੈਲੋ ਜਿਹਾ ਨਿਸ਼ਾਨ ਆ ਦੇਖੋ, ਤੇ ਉੱਥੇ ਫਿਰ ਆਪਾਂ ਹਨਾ ਉਨੀ ਮੋਹਰੀ ਮੋੜਨੀ ਆ। ਤਾਂ ਮੈਂ ਹੁਣ ਲਓ ਜੀ ਮੋਹਰੀ ਮੋੜ ਕੇ, ਇਹ ਜਿਹੜੀ ਹੈ ਨਾ ਆਪਣੀ ਆਹ ਸੀਣ ਆ, ਆਹ ਜਿਹੜੀ ਮੋਹਰੀ ਦੀ ਸੀਣ ਆ, ਇਹ ਨਹੀਂ ਥੱਲੇ ਆਉਂਦੀ ਹੈਗੀ। ਜਦ ਜੇ ਆਪਾਂ ਮੋਹਰੀ ਪਹਿਲਾਂ ਭੰਨ ਲੈਂਦੇ ਆ ਤਾਂ ਫਿਰ ਸੀਣ ਲਾਉਣੀ ਵਿੱਚ ਦੀ ਆਸਣ ਵਾਲੀ ਧੁਰ ਨੂੰ, ਤਾਂ ਫਿਰ ਉਹ ਮੋਹਰੀ ਆਹ ਬਲੂਚਣ ਜਿਹਾ ਆਉਂਦੇ। ਮੈਂ ਓਵਰਲੌਕ ਕਰਨੀ, ਉਹਦੀ ਮਸ਼ੀਨ ਮੇਰੀ ਪਈ ਤਾਂ ਬਾਅਦ ਚ ਕਰਨੀ। ਇਹ ਆਪਾਂ ਸੀਣ ਲਾ ਲਈ ਆ, ਸੀਣ ਲਾ ਕੇ ਆਹ ਮਗਰੋਂ ਮੋਹਰੀ ਭੰਨਣੀ, ਨਿਸ਼ਾਨ ਲਾ ਲਿਆ ਇਹਦੇ ਮੋਹਰੀ ਦੇ ਹਨਾ, ਨਿਸ਼ਾਨ ਲਾ ਕੇ ਫਿਰ ਮੈਂ ਤੁਹਾਨੂੰ ਮੋਹਰੀ ਦਿਖਾਲਦੀ ਭੰਨ ਕੇ ਸਾਰੀ ਵੀ ਕਿੰਨੀ ਸੋਹਣੀ ਮੋਹਰੀ ਦੀ ਫਿਨਿਸ਼ਿੰਗ ਆਉਂਦੀ ਆ। ਤਾਂ ਨਿਸ਼ਾਨ ਸਾਰੇ ਲਾ ਲਓ ਤੁਸੀਂ, ਨਿਸ਼ਾਨ ਲਾਓ ਹਰ ਇੱਕ ਚੀਜ਼ ਦੇ। ਨਿਸ਼ਾਨ ਲਾਇਆ ਬਗੈਰ ਤੁਹਾਡੀ ਫਿਰ ਗੱਲ ਨਹੀਂ ਬਣਦੀ ਹੈਗੀ, ਫਿਰ ਉਹ ਘੱਟ ਵੱਧ ਹੋ ਜਾਂਦੀ ਚੀਜ਼ ਹਨਾ, ਤਾਂ ਫਿਰ ਉਹ ਸੂਤ ਨਹੀਂ ਆਉਂਦੀ ਹੈਗੀ ਚੀਜ਼। ਤੁਸੀਂ ਮੋਹਰੀ ਇੱਦਾਂ ਭੰਨੋ ਹਮੇਸ਼ਾ ਹੀ ਪਜਾਮੇ ਦੀ, ਫਿਰ ਤੁਹਾਡੇ ਮੋਹਰੀ ਬਹੁਤ ਸੋਹਣੀ ਰਹਿਣੀ, ਮੋਹਰੀ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ ਫਿਰ। ਤੇ ਬਾਕੀ ਇੱਕ ਦੂਜੇ ਦੀ ਸਪੋਰਟ ਨਾਲ ਹੀ ਚੈਨਲ ਚੱਲਦੇ ਆ ਸਾਰੇ, ਇੱਕ ਦੂਜੇ ਨੂੰ ਸਪੋਰਟ ਕਰੀਏ ਆਪਾਂ, ਜੋ ਆਪਣੀ ਫਿਰ ਨਵੀਂ ਵੀਡੀਓ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨਵੀਂ ਇੱਕ ਦੂਜੇ ਫਿਰ ਮਿਲ ਸਕੇ। ਤਾਂ ਇੱਕ ਦੂਜੇ ਦੀ ਸਪੋਰਟ ਕਰਾਂਗੇ ਤਾਂ ਚੈਨਲ ਅੱਗੇ ਵਧਣੇ ਆਪਣੇ ਹਨਾ।
ਆਹ ਦੇਖੋ, ਮੈਂ ਨਿਸ਼ਾਨ ਲਾਏ ਵਾ ਦੋਨੇ ਪਾਸੇ। ਨਿਸ਼ਾਨ ਲਾ ਕੇ ਫਿਰ ਮੈਂ ਮੋਹਰੀ ਮੋੜੀ ਆ। ਤੁਸੀਂ ਨਿਸ਼ਾਨ, ਕੋਈ ਵੀ ਚੀਜ਼ ਹੈ, ਤੁਸੀਂ ਨਿਸ਼ਾਨ ਲਾਓ ਪਹਿਲਾਂ। ਨਿਸ਼ਾਨ ਲਾਇਆ ਤੇ ਫੇਰ ਮੋਹਰੀ ਮੋੜਨੀ ਹੈ, ਨਹੀਂ ਮੋਹਰੀ ਤੁਹਾਡੀ ਘੱਟ ਵੱਧ ਹੋ ਜਾਣੀ ਹੈ। ਕਿਉਂ ਜੇ ਆਪਾਂ ਦੂਜੀ ਤਰ੍ਹਾਂ ਮੋਹਰੀ ਮੋੜਦੇ ਆ ਤੇ ਉੱਦਾਂ ਫਿਰ ਆਪਣੇ ਸੂਤ ਨਹੀਂ ਆਉਂਦੀ ਹੈਗੀ ਬਾਹਲੀ ਸੀਣ। ਫਰਕ ਕੁਛ ਨਹੀਂ ਪੈਂਦਾ ਹੈਗਾ, ਫੇਰ ਵੀ ਮੋਹਰੀ ਤਾਂ ਪਹਿਲਾਂ ਵੀ ਮੋੜਨੀ, ਮਗਰੋਂ ਵੀ ਮੋੜਨੀ ਆ। ਤੇ ਇਹਦੇ ਨਾਲ ਮੋਹਰੀ ਤੁਸੀਂ ਮਗਰੋਂ ਮੋੜੋ, ਪਹਿਲਾਂ ਆਪਣੀ ਸੀਣ ਲਾਓ, ਆਪਣੇ ਨਿਸ਼ਾਨ ਲਾ ਲਓ ਦੋਨੇ ਪਾਸੇ। ਨਿਸ਼ਾਨ ਲਾ ਕੇ ਸੀਣ ਲੱਗੀ ਹੋ, ਨਿਸ਼ਾਨ ਲੱਗਿਆ ਹੋਵੇ ਤਾਂ ਫਿਰ ਮੋਹਰੀ ਭੰਨ ਦਵੋ। ਆਹ ਦੇਖੋ, ਏਦਾਂ ਫਿਰ ਮੋਹਰੀ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ ਆਪਣੇ, ਹਨਾ। ਲਓ ਜੀ, ਆਹ ਦੇਖੋ ਕਿੰਨੀ ਸੋਹਣੀ ਮੋਹਰੀ ਦੀ ਫਿਨਿਸ਼ਿੰਗ ਆਉਂਦੀ ਆ। ਲਓ ਜੀ, ਆਹ ਦੇਖੋ, ਜੇ ਆਪਾਂ ਇਹ ਆਹ ਹਨਾ ਨਿਸ਼ਾਨ ਨਹੀਂ, ਦੂਜਾ ਨਹੀਂ ਕਰਦੇ ਹੈਗੇ, ਆਹ ਗਬਲੀ ਸੀਣ ਫੇਰ ਮਗਰੋਂ ਲਾਉਂਦੇ, ਪਹਿਲਾਂ ਮੋਹਰੀ ਪਾਉਂਦੇ, ਫੇਰ ਆਪਣੇ ਇੱਥੇ ਫਲੂਚਣ ਜਿਹੇ ਆਉਣੇ ਆ ਮੋਹਰੇ। ਹੁਣ ਆਪਣੀ ਮੋਹਰੀ ਐਨ ਸਾਫ਼ ਏਦਾਂ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।